ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਨੂੰ ਸਾਂਝੀ ਕਰਦੇ ਪਏ। ਤੁਹਾਨੂੰ ਦੱਸ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਗਗਰਾਨ ਦੇ ਵਿੱਚ, ਜਿੱਥੇ ਬਿਲਕੁਲ ਰਾਵੀ ਦਰਿਆ ਦੇ ਵਿੱਚ ਬਿਲਕੁਲ ਨਜਾਇਜ਼ ਮਾਈਨਿੰਗ ਕੀਤੀ ਜਾਂਦੀ ਕ੍ਰੈਸ਼ਰ ਮਾਫੀਆ ਵਾਲੇ ਪਾਸੋਂ। ਤੁਹਾਨੂੰ ਦੱਸੀ ਮਾਈਨਿੰਗ ਮਾਫੀਆ ਵਾਲੇ ਪਾਸੋਂ ਵੱਡੀ ਜਿਹੜੀ ਮਾਈਨਿੰਗ ਕਰਦੇ ਹੋਏ ਜਿੱਥੇ ਪੁਲਿਸ ਰੇਡ ਦੇਰ ਰਾਤ ਨੂੰ ਜਿੱਥੇ ਪੁਲਿਸ ਪਾਸੋਂ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਪੰਜਾਬ ਦੇ ਉੱਪਰ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਦੋ ਪੋਕਲੈਨ ਮਸ਼ੀਨਾਂ ਵੀ ਕਾਬੂ ਕੀਤੀ ਗਈ ਤੇ ਵੱਡੀ ਅ, ਮਾਤਰਾ ਦੇ ਵਿੱਚ ਜਿਹੜੀ ਮਸ਼ੀਨਰੀ ਵੀ ਕਾਬੂ ਕੀਤੀ ਗਈ ਹੈ। ਪਰ ਤੁਹਾਨੂੰ ਅੱਗੇ ਗੱਲ ਕਰਾਂਗੇ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਇਹ ਮਸ਼ੀਨਰੀ ਕਾਬੂ ਕਰ ਲਈ ਗਈ ਹੈ, ਪਰ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਪਾਸੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਪਰ ਜੇ ਗੱਲ ਕਰਾਂਗੇ ਪੰਜਾਬ ਸਰਕਾਰ ਪਾਸੋਂ ਨਜਾਇਜ਼ ਮਾਈਨਿੰਗ ਨੂੰ ਬਿਲਕੁਲ ਠੱਲ੍ਹ ਪਾਉਣ ਦੇ ਉੱਪਰ ਇਹ ਕਾਫੀ ਉਪਰਾਲੇ ਕੀਤੇ ਜਾ ਕਰਦੇ ਆ, ਪਰ ਜੇ ਗੱਲ ਕਰਾਂਗੇ ਮਾਈਨਿੰਗ ਮਾਫੀਆ ਵਾਲੇ ਪਾਸੋਂ ਤੇ ਧੜੱਲੇ ਨਾਲ ਜਿਹੜੀ ਮਾਈਨਿੰਗ ਕੀਤੀ ਜਾ ਕਰਦੀ ਹੈ। ਬਿਲਕੁਲ ਰਾਵੀ ਦਰਿਆ ਦੇ ਵਿੱਚ ਇਸ ਟਾਈਮ ਖੜੇ ਹਾਂ ਅਸੀਂ, ਬਿਲਕੁਲ ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਜਿਹੜੀ ਉਹ ਨਜਾਇਜ਼ ਮਾਈਨਿੰਗ ਕਰਦੇ ਹੋਏ ਕਾਬੂ ਕੀਤੇ ਗਏ ਆ। ਪਰ ਵਾਲੇ ਮੰਨੀਏ ਕਿ ਜਿਹੜੀ ਇਹ ਮਸ਼ੀਨਾਂ ਕਹਿੰਦੇ ਸਾਡੇ ਰਾਤ ਨੂੰ ਨੌ ਸਾਢੇ ਨੌ ਦਸ ਵਜੇ ਮਸ਼ੀਨਾਂ ਇੱਥੇ ਆ ਜਾਂਦੀਆਂ, ਜੇ ਇਹ ਰਾਤ ਨੂੰ ਜਿਹੜੀ ਇੱਥੇ ਧਰਤੀ ਮਸ਼ੀਨਾਂ ਤਸੱਲੀ ਕਰਦੇ ਹੋਏ ਨਜ਼ਰ ਆਏ ਆ। ਠੀਕ ਹੈ, ਜਿਵੇਂ ਅਸੀਂ ਦਰਿਆ ਦੀਆਂ ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰਦੇ ਪਏ ਸੀ, ਉਦੋਂ ਹੀ ਹੁਣ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਪਠਾਨਕੋਟ ਦੇ ਨਰੋਟ ਜੈਮ ਸਿੰਘ ਥਾਣੇ ਦੇ ਵਿੱਚ ਵੀ ਪਹੁੰਚੇ ਹਾਂ। ਇੱਥੇ ਐਸ ਥਾਣੇ ਪ੍ਰਭਾਰੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਉਹਨਾਂ ਦਾ ਜਿਹੜਾ ਇਹ ਨਜਾਇਜ਼ ਖੰਡਰ ਨੂੰ ਲੈ ਕੇ। ਪਰ ਤੁਹਾਨੂੰ ਉਹ ਵੀ ਦੱਸਾਂਗੇ ਜਿੱਥੇ ਪੁਲਿਸ ਪਾਸੋਂ ਆਫ ਕੈਮਰੇ ਸਾਡੇ ਐਸਐਚਓ ਨਾਲ ਗੱਲਬਾਤ ਵੀ ਹੋਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈ ਗਿਆਰਾਂ ਗੱਡੀਆਂ ਜਿਹੜਾ ਤੇ ਤੇ ਦੋ ਜਿਹੜੀਆਂ ਖੁਦਾਈ ਕਰਨ ਦੀਆਂ ਮਸ਼ੀਨਾਂ ਵੀ ਇਹ ਆਪਣੇ ਕਬਜ਼ੇ ਲੈ ਲਈਆਂ, ਪਰ ਅੱਠ ਬੰਦਿਆਂ ਦਾ ਜਿਹੜਾ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ। ਪਰ ਉਹ ਵੱਡੀ ਗੱਲ ਤੇ ਇਹ ਸਵਾਲ ਉੱਠਦਾ ਹੈ, ਪਰ ਜਿੱਥੇ ਹੀ ਇਹ ਪੁਲਿਸ ਪ੍ਰਸ਼ਾਸਨ ਪਾਸੋਂ, ਜ਼ਿਲ੍ਹਾ ਪ੍ਰਸ਼ਾਸਨ ਪਾਸੋਂ ਇੰਨੀ ਕਸਦੇ ਹੋਏ ਵੀ ਫਿਰ ਕ੍ਰੈਸ਼ਰ ਮਾਫੀਆ ਪਾਸੋਂ ਜਿਹੜਾ ਕਿ ਧੜੱਲੇ ਨਾਲ ਜਿਹੜੀ ਨਜਾਇਜ਼ ਮਾਈਨਿੰਗ ਨੂੰ ਤੇ ਕੀਤੀ ਜਾਂਦੀ ਹੈ, ਪਰ ਇਹਨਾਂ ਨੂੰ ਕਦੋਂ ਠ- ਠੱਲ੍ਹ ਪਏਗੀ? ਪਰ ਜੇ ਉੱਥੇ ਇਹ ਗੱਲ ਕਰਾਂਗੇ, ਜੇ ਅਗਰ ਪੰਚਾਇਤ ਦੇ ਜਿਹੜੇ ਪ੍ਰਧਾਨ ਬਬਲੀ ਕੁਮਾਰ ਬੱਬੀ ਨਾਲ ਵੀ ਗੱਲਬਾਤ ਹੋਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਉਹਨਾਂ ਨੇ ਅ, ਪੰਜਾਬ ਦੇ ਸੀਐਮ ਭਗਵੰਤ ਅ, ਭਗਵੰਤ ਮਾਨ ਅੱਗੇ ਮੰਗ ਕੀਤੀ ਹੈ, ਅਪੀਲ ਕੀਤੀ ਹੈ ਕਿ ਇਹੋ ਜਿਹੇ ਸ਼ੈਤਾਨੀ ਅਨਸਰਾਂ ਦੇ ਉੱਪਰ ਵੱਡੇ ਜੁਰਮਾਨੇ ਕੀਤੇ ਜਾਣ ਤੇ ਇਹਨਾਂ ਨੂੰ ਸਜ਼ਾ ਕੀਤੀ ਜਾਵੇ ਕਿ ਜਿਹੜਾ ਅੱਗੇ ਤੋਂ ਕੋਈ ਇੱਦਾਂ ਦਾ ਅਹਿਸਾਸ ਨਾ ਕਰੇ। ਥਾਣਾ ਪ੍ਰਭਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਕੈਮਰੇ ਸਾਹਮਣੇ ਉਹਨਾਂ ਦਾ ਬੋਲਣਾ ਬਿਲਕੁਲ ਮਨਾ ਕਰ ਦਿੱਤਾ ਹੈ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਸਭ ਤੋਂ ਪਹਿਲਾਂ ਮੀਡੀਆ ਦਾ ਇੱਥੇ ਆਉਣ ਦੇ ਦਿਲੋਂ ਧੰਨਵਾਦ ਕਰਦਾ। ਦੂਸਰੀ ਗੱਲ ਇਹ ਹੈ ਵੀ ਜੋ ਕ੍ਰੈਸ਼ਰ ਤੇ ਜਿਹੜੀ ਕਾਰਵਾਈ ਹੋਈ ਆ ਜਾਂ ਜਿਹੜਾ ਪਰਚਾ ਹੋਇਆ, ਰਾਤ ਨੂੰ ਅਨਲੀਗਲ ਮਾਈਨ ਕਰ ਕਰ ਰਹੇ ਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਐਂਡ ਕੇ ਤੋਂ ਹੱਦ ਨਾਲ ਲੱਗਦੀ ਨਰੋਟ ਕਮੇਟੀ ਦੀ ਜਗ੍ਹਾ, ਉੱਧਰੋਂ ਜੰਗਲਾਤ ਜਿਹੜਾ ਕਥਲੌਰ, ਉੱਥੋਂ ਤੱਕ ਜਿਹੜੀ ਉਹ ਕਮੇਟੀ ਦੀ ਹੱਦ ਲੱਗਦੀ ਹੈ। ਚਾਰ ਪੰਜ ਜਿਹੜੇ ਪਿੰਡ ਹੈ, ਜਿੱਦਾਂ ਖਰਕੜੇ ਦੀ ਹੱਦ ਉਹ ਜਿਹੜੀ ਜੇ ਐਂਡ ਕੇ ਨੂੰ ਲੱਗਦੀ ਹੈ, ਤੇ ਇੱਦਾਂ ਦਲਪਤ ਦੀ ਜਿਹੜੀ ਅ, ਅ, ਹੱਦ ਹੈ ਉਹ ਉਹ ਜਾਈਏ ਜੰਗਲਾਤ ਨਾਲ ਵੱਜਦੀ ਆ। ਸਾਰੇ ਹੀ ਜਿਹੜੇ ਕ੍ਰੈਸ਼ਰ ਆ ਰਾਵੀ ਦੇ ਕੰਢੇ, ਉਹ ਜਿਹੜੇ ਅ, ਨਰੋਟ ਕਮੇਟੀ ਦੇ ਅੰਡਰ ਹੈ। ਤੇ ਮੈਂ ਦੱਸਣਾ ਚਾਹੁੰਦਾ ਕਿ ਪਹਿਲੇ ਵੀ ਬਹੁਤ ਸਾਰੀ ਜਿਹੜੀ ਇਹਨਾਂ ਨੇ ਘੱਟ ਤੋਂ ਘੱਟ ਵੀ ਡੇਢ ਸੌ ਡੇਢ ਸੌ ਫੁੱਟ ਜਿਹੜੇ ਅਨਲੀਗਲ ਮਾਈਨਿੰਗ ਕਰਕੇ ਜਾਂ ਸਰਕਾਰੀ ਜ਼ਮੀਨਾਂ ਤੇ ਇਹਨਾਂ ਨੇ ਪਟਾਈ ਕੀਤੀ ਹੈ।
ਮੈਂ ਸੀਐਮ ਸਾਹਿਬ ਨੂੰ ਅਪੀਲ ਕਰਨਾ ਤੇ ਆਪਣੀ ਸਰਕਾਰ ਨੂੰ ਰਲ ਕੇ ਇਹਨਾਂ ਨੂੰ ਵੱਧ ਤੋਂ ਵੱਧ, ਮੈਂ ਕਹਿੰਦਾ ਕਿ ਇਹਨਾਂ ਤੇ ਕਾਰਵਾਈ ਹੋਏ ਤੇ ਉੱਥੇ ਜਿਹੜੇ ਉਹ ਟੋਏ ਮਿਣੇ ਜਾਣ ਜਾਂ ਸਰਕਾਰੀ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਾ ਕੇ ਉਹ ਦੇਖਿਆ ਜਾਏ ਵੀ ਇਹਨਾਂ ਨੇ ਡੇਢ ਸੌ ਡੇਢ ਸੌ ਫੁੱਟ ਜਿਹੜੀ ਉਹ ਮਾਈਨਿੰਗ ਕੀਤੀ ਹੈ, ਜਿਹੜੇ ਅ, ਇਹਨਾਂ ਨੂੰ ਉਹ ਜਿਹੜਾ ਜੁਰਮਾਨਾ ਜਿਹੜਾ ਉਹ ਵੱਧ ਤੋਂ ਵੱਧ ਪਾਇਆ ਜਾਏ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀ ਅ, ਜਿੱਦਾਂ ਇਹਨਾਂ ਦੇ ਅਨਲੀਗਲ ਮਾਈਨਿੰਗ ਕਰਦੇ ਆ ਇਹ ਨਾਈਟ ਨੂੰ, ਜਿਹੜੀਆਂ ਸਰਕਾਰੀ ਜ਼ਮੀਨਾਂ ਉਹ ਉਹ- ਉਹਨਾਂ ਦਾ ਵੀ ਸੀਨਾ ਬਲੁੰਦਰ ਦਿੰਦੇ ਨੇ ਇਹ। ਤੇ ਮੈਂ ਸੀਐਮ ਸਾਹਿਬ ਨੂੰ ਇਹੀ ਅਪੀਲ ਕਰਦਾ ਕਿ ਇਹਨਾਂ ਦਾ ਅ, ਜਿਹੜਾ ਉਹ ਇੱਥੇ ਆ ਕੇ ਇੱਕ ਇਨਕੁਆਇਰੀ ਕੀਤੀ ਜਾਵੇ ਇਹਨਾਂ ਦੇ ਬਾਰੇ ਤੇ ਇਹਨਾਂ ਦੇ ਬਾਰੇ ਦੱਸਿਆ ਜਾਵੇ ਵੀ ਜਿਹੜੀ ਸਰਕਾਰੀ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ ਤੇ ਉਹ ਇਹਨਾਂ ਇਹਨਾਂ ਕੋਲੋਂ ਵੱਧ ਤੋਂ ਵੱਧ ਜੁਰਮਾਨਾ ਵਸੂਲਿਆ ਜਾਏ।
ਪ੍ਰਧਾਨ ਸਾਹਿਬ, ਤੁਹਾਡੀ ਕਮੇਟੀ ਦੇ ਅੰਦਰ, ਹੱਦ ਦੇ ਅੰਦਰ ਇਹ ਸਾਰਾ ਏਰੀਆ ਪੈਂਦਾ ਆ।
ਜੀ।
ਤੁਹਾਡੇ ਵੱਲੋਂ, ਕਿਉਂਕਿ ਤੁਹਾਡੀ ਸਰਕਾਰ ਆ ਇਸ ਵੇਲੇ, ਮੌਜੂਦਾ ਸਰਕਾਰ ਤੁਹਾਡੀ ਆ, ਮੌਜੂਦਾ ਪ੍ਰਧਾਨ ਤੁਸੀਂ ਹੋ, ਲੋਕਾਂ ਦੀਆਂ ਉਮੀਦਾਂ ਤੁਹਾਡੇ ਤੇ ਆ, ਤੁਹਾਡੇ ਵੱਲੋਂ ਕੀ ਕ- ਕਾਰਵਾਈ ਆਰੰਭੀ ਜਾਂਦੀ ਹੈ? ਕਿਉਂਕਿ ਅ, ਲੋਕੀ ਚਾਹੁੰਦੇ ਆ ਵੀ ਇਹਨਾਂ ਅ, ਅਨਸਰਾਂ ਨੂੰ ਜਿਹੜਾ ਤੁਹਾਡੇ ਵੱਲੋਂ ਵੀ ਕੋਈ ਨੱਥ ਪਾਈ ਜਾਵੇ। ਤੁਸੀਂ ਤੁਹਾਡੇ ਵੱਲੋਂ ਕੀ ਕਾਰਵਾਈ ਆਰੰਭੀ ਜਾਂਦੀ ਹੈ, ਮੰਤਰੀ ਤੁਹਾਡੇ?
ਸਰ, ਗੱਲ ਇਹ ਹੈ ਵੀ ਇਹ ਰਾਤ ਨੂੰ ਚੋਰੀ ਮਸ਼ੀਨਾਂ ਲਾਉਂਦੇ ਆ, ਅ, ਚੋਰੀ ਅਨਲੀਗਲ ਮਾਈਨਿੰਗ ਕਰਦੇ ਆ। ਹੁਣ ਕਿੰਨਾ ਕਿੰਨਾ ਕਰ ਰਾਤ ਨੂੰ ਇਹਨਾਂ ਦੇ ਨਕੇਲ ਕਿੰਨੀ ਕੁ ਅ, ਕੱਸੀ ਜਾਏ? ਦਿਨਾਂ ਤਾਂ ਚਲੋ ਪੁਲਿਸ ਫਿਰਦੀ ਆ, ਦਿਨੇ ਕਰਦੀ ਆ, ਰਾਤੀ ਇਹ ਇੱਕ ਦੋ ਵਜੇ ਨਾਲ ਮਸ਼ੀਨ ਲਾਉਂਦੇ ਆ, ਸਵੇਰੇ ਚਾਰ ਵਜੇ ਤੱਕ ਪੁੱਟਦੇ ਆ। ਤੇ ਦੂਸਰਾ ਤੁਸੀਂ ਦੇਖਿਆ ਹੀ ਆ ਵੀ ਪੁਲਿਸ ਇਹਨਾਂ ਦੇ ਮਗਰ ਚੜ੍ਹੀ ਆ, ਪ੍ਰਸ਼ਾਸਨ ਇਹਨਾਂ ਦੇ ਮਗਰ ਚੜ੍ਹਿਆ, ਇਹਨਾਂ ਨੂੰ ਫੜ ਫੜ ਕੇ ਰੋਜ਼ ਹੀ ਪਰਚੇ ਕਰ ਰਿਹਾ।
ਤੇ ਜੇ ਅੱਗੇ ਵੀ ਇਹ ਨਹੀਂ ਅ, ਹਟਦੇ ਹੈਗੇ ਤੇ ਫਿਰ ਕੀ ਕਹਿਣਾ ਚਾਹੋਗੇ ਉਹਦੇ ਵਾਸਤੇ?
ਮੈਂ ਇਹੀ ਅਪੀਲ ਕਰਨਾ ਸੀਐਮ ਸਾਹਿਬ ਨੂੰ ਵੀ ਇਹਨਾਂ ਨੂੰ ਇਹ ਇੱਕ ਇਨਕੁਆਇਰੀ ਪਾਈ ਜਾਏ ਰਾਵੀ ਦਰਿਆ ਦੇ ਵਿੱਚ ਤੇ ਜਿਹੜੀ ਸਰਕਾਰੀ ਜ਼ਮੀਨਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ। ਪਿਛਲੇ ਜਿਹੜੇ ਅ, ਬਾਕੀ ਸਰਕਾਰਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਸਰਕਾਰੀ ਜ਼ਮੀਨਾਂ ਤੇ ਮਾਈਨਿੰਗ ਕੀਤੀ ਹੈ ਇਹਨਾਂ ਨੇ।